ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ। ਅੱਜ ਕਿਵੇਂ ਰਹੇਗਾ ਮੌਸਮ? ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਮੌਸਮ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਬੇਨਤੀ, ਜਿਵੇਂ ਕਿ ਅਸੀਂ ਕੁਝ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਪੀ ਏ ਯੂ ਲੁਧਿਆਣਾ ਦੇ ਮਾਹਿਰਾਂ ਦੁਆਰਾ ਦਿੱਤੀ ਗਈ ਜਿਹੜੀ ਸੂਚਨਾ ਸੀ, ਉਸ ਨੂੰ ਦੱਸਿਆ ਗਿਆ ਸੀ ਕਿ ਜਿਹੜੇ ਕਿਸਾਨ ਵੀਰਾਂ ਨੇ ਕਣਕ ਦੀ ਲੇਟ ਬਿਜਾਈ ਕਰੀ ਹੈ, ਜਿਵੇਂ ਕਿ ਕੱਚੇ ਆਲੂ ਵਗੈਰਾ ਪੱਟ ਕੇ ਜਾਂ ਜਿੱਥੇ ਤੋਰੀਆ ਵਗੈਰਾ ਦੀ ਫਸਲ ਲਈ ਗਈ ਹੈ, ਅਤੇ ਉਹਨਾਂ ਕਣਕਾਂ ਵਾਸਤੇ ਜਿਹੜੀ ਸੂਚਨਾ ਜਾਰੀ ਕੀਤੀ ਗਈ ਸੀ ਉਸ ਨੂੰ ਪੇਸ਼ ਕੀਤਾ ਗਿਆ ਸੀ। ਪਰ ਬਹੁਤੇ ਸਰੋਤਿਆਂ ਨੇ ਥੋੜ੍ਹਾ ਜਿਹਾ ਇਸ ਗੱਲ ਨੂੰ ਹੋਰ ਤਰ੍ਹਾਂ ਲਿਆ ਸੀ ਕਿਸਾਨ ਵੀਰਾਂ ਨੇ ਕਿ ਇੰਨੀ ਲੇਟ ਜਿਹੜੀ ਹੁਣ ਇਹਨਾਂ ਦਿਨਾਂ ਦੌਰਾਨ ਪਾਣੀ ਨਹੀਂ ਲਾਉਣਾ ਚਾਹੀਦਾ। ਪਰ ਵੀਰਾਂ ਦੋਸਤਾਂ ਨੂੰ ਬੇਨਤੀ ਹੈ ਕਿ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੀ। ਸਭ ਤੋਂ ਪਹਿਲਾਂ ਅੱਜ ਦਾ ਯੂਪੀ ਦਾ ਮੌਸਮ। ਉੱਤਰ ਪ੍ਰਦੇਸ਼ ਦੇ ਵਿੱਚ ਅੱਜ ਸਵੇਰ ਤੋਂ ਦੁਪਹਿਰ ਤੱਕ ਜਿਹੜੀ ਇਹ ਟੁੱਟਵੀਂ ਬੱਦਲਵਾਈ, ਕਿਤੇ ਕਿਤੇ ਕਾਫੀ ਭਰਵੇਂ ਬੱਦਲ ਜਿਹੜੇ ਰਹਿਣਗੇ ਅਤੇ ਕਿਤੇ ਕਿਤੇ ਛਿੱਟੇ ਪੈਣ ਦੀ ਸੰਭਾਵਨਾ ਹੈ ਯੂਪੀ ਦੇ ਵਿੱਚ। ਅਤੇ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ, ਪੰਜਾਬ ਵਿੱਚ ਇੱਕਾ ਦੁੱਕਾ ਥਾਵਾਂ ਨੂੰ ਛੱਡ ਕੇ ਬਾਕੀ ਪੰਜਾਬ ਦੇ ਵਿੱਚ ਬਾਰਿਸ਼ ਵਰਗੀ ਕੋਈ ਸੰਭਾਵਨਾ ਨਹੀਂ। ਜਿੱਥੇ ਸੰਭਾਵਨਾ ਉਹਨਾਂ ਦੇ ਵਿੱਚ ਪਠਾਨਕੋਟ ਅਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਵਿੱਚ ਕੁਛ ਇੱਕ ਥਾਵਾਂ 'ਤੇ ਦੁਪਹਿਰ ਵੇਲੇ ਛਿੱਟੇ ਪੈਣ ਦੀ ਸੰਭਾਵਨਾ, ਉਹ ਵੀ ਕਾਫੀ ਜ਼ਿਆਦਾ ਘੱਟ ਹੈ, ਪਰ ਟੁੱਟਵੀਂ ਬੱਦਲਵਾਈ ਜਿਹੜੀ ਹੈ ਦੁਪਹਿਰ ਸਮੇਂ ਪੰਜਾਬ ਦੇ ਵਿੱਚ ਬਣੀ ਰਹੇਗੀ। ਅਤੇ ਇਸ ਦੇ ਨਾਲ ਹੀ ਅੱਜ ਜਿਹੜੇ ਵਾਵਰੋਲੇ ਨੇ ਉਹ ਚੱਲਣ ਦੀ ਸੰਭਾਵਨਾ ਹੈ। ਅਤੇ ਇੱਕ ਬੇਨਤੀ ਹੋਰ ਹੈ ਸਾਰੇ ਕਿਸਾਨ ਵੀਰਾਂ ਨੂੰ ਜਿਹੜੇ ਪੰਜਾਬ ਤੋਂ ਬਾਹਰ ਦੇ ਸਟੇਟਾਂ ਦੇ ਵੀ ਕਿਸਾਨ ਨੇ ਕਿ ਇਹਨਾਂ ਦਿਨਾਂ ਦੌਰਾਨ ਜਿਹੜੀ ਇਹ ਖੇਤਾਂ ਦੇ ਨੇੜੇ ਤੇੜੇ ਅੱਗ ਵਗੈਰਾ ਨਾ ਲਗਾਈ ਜਾਵੇ, ਅਤੇ ਕਿਉਂਕਿ ਕੋਈ ਵੀ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਹੈ ਅਚਾਨਕ ਵਾਵਰੋਲਾ ਵਗੈਰਾ ਚੱਲਣ ਨਾਲ। ਅਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਮੌਸਮ ਦੀ। ਚੰਡੀਗੜ੍ਹ ਦਾ ਮੌਸਮ ਜਿਹੜਾ ਲਗਭਗ ਠੰਡਾ ਰਹੇਗਾ, ਤਾਪਮਾਨ ਘੱਟ ਰਹੇਗਾ ਅਤੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਜਿਹੜੀ ਹੈ ਉਹ ਬਣੀ ਹੀ ਰਹੇਗੀ ਅਤੇ ਸਵੇਰ ਤੋਂ ਦੁਪਹਿਰ ਦੇ ਸਮੇਂ ਤੱਕ ਜਿਹੜੀ ਇਹ ਬੱਦਲਵਾਈ ਦੀ ਜ਼ਿਆਦਾ ਸੰਭਾਵਨਾ ਹੈ। ਜੰਮੂ ਦੇ ਵਿੱਚ ਦੁਪਹਿਰ ਵੇਲੇ ਜਿਹੜੀ ਇਹ ਬੱਦਲਵਾਈ ਹੋ ਸਕਦੀ, ਛਿੱਟੇ ਵੀ ਪੈ ਸਕਦੇ ਨੇ। ਦਿੱਲੀ ਦੇ ਵਿੱਚ ਮੌਸਮ ਜਿਹੜਾ ਲਗਭਗ ਸਾਫ਼ ਰਹੇ, ਕਿਤੇ ਕਿਤੇ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ। ਹਰਿਆਣਾ ਦੇ ਵਿੱਚ ਮੌਸਮ ਜਿਹੜਾ ਲਗਭਗ ਸਾਫ਼ ਰਹੇਗਾ, ਕਿਤੇ ਕਿਤੇ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ, ਪਰ ਜਿਹੜਾ ਦਿਨ ਦਾ ਤਾਪਮਾਨ ਹੈ ਉਸ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਵੇਗਾ। ਲਗਭਗ ਦਿਨ ਦਾ ਤਾਪਮਾਨ ਜਿਹੜਾ ਉਹ ਪੈਂਤੀ ਡਿਗਰੀ ਤੱਕ ਉਮੀਦ ਹੈ। ਅਤੇ ਹਿਮਾਚਲ ਪ੍ਰਦੇਸ਼ ਵਿੱਚ ਜਿਹੜੀ ਇਹ ਬੱਦਲਵਾਈ ਬਣੀ ਰਹੇਗੀ ਅਤੇ ਦੁਪਹਿਰ ਵੇਲੇ ਕਿਤੇ ਕਿਤੇ ਛਿੱਟੇ ਪੈਣ ਦੀ ਸੰਭਾਵਨਾ ਹੈ। ਰਾਜਸਥਾਨ ਦਾ ਦਿਨ ਦਾ ਤਾਪਮਾਨ ਜਿਹੜਾ ਹੈ ਉਹ ਅਖਬਾਰਾ ਜਿਹੜਾ ਜਾ ਸਕਦਾ ਹੈ, ਜਾਣੀ ਕਾਫੀ ਜ਼ਿਆਦਾ ਗਰਮੀ ਪੈਣ ਦੀ ਸੰਭਾਵਨਾ, ਪਰ ਰਾਜਸਥਾਨ ਵਿੱਚ ਸ਼ਾਮ ਸਮੇਂ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ। ਸੋ ਦੋਸਤੋ, ਇਹ ਸੀ ਮੌਸਮ ਬਾਰੇ ਜਾਣਕਾਰੀ। ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਵਡਮੁੱਲੇ ਵਿਚਾਰ ਵੀ ਜ਼ਰੂਰ ਦਿਆ ਕਰੋ, ਅਤੇ ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਰੋਜ਼ਾਨਾ ਤੁਹਾਨੂੰ ਮੌਸਮ ਬਾਰੇ ਸਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਜਾਵੇ। ਜਿਵੇਂ ਕਿ ਇੱਕ ਕਿਹਾ ਜਾ ਰਿਹਾ ਕਿ ਤੇਜ਼ ਹਨੇਰੀ ਵਗੈਰਾ ਦੀ ਸੰਭਾਵਨਾ ਹੈ, ਪਰ ਅੱਜ ਬਹੁਤੇ ਭਾਗਾਂ ਦੇ ਵਿੱਚ ਤੇਜ਼ ਹਨੇਰੀ ਵਰਗੀ ਕੋਈ ਸੰਭਾਵਨਾ ਨਹੀਂ। ਸੋ ਦੋਸਤੋ, ਦਿਓ ਇਜਾਜ਼ਤ ਆਪਣੇ ਦੋਸਤ ਸਾਹਿਬ ਵਿਰਕ ਨੂੰ, ਜਿਉਂਦੇ ਵਸਦੇ ਰਹੋ, ਧੰਨਵਾਦ।